ਪ੍ਰਧਾਨ ਜੀ, ਅੱਜ ਮੁੱਖ ਮੰਤਰੀ ਸਾਹਿਬ ਮਾਝੇ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਮੀਡੀਆ ਦਾ ਧੰਨਵਾਦ ਕਰਦੇ ਹਾਂ, ਫਿਰ ਮੁੱਖ ਮੰਤਰੀ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ Patti ਹਲਕੇ ਦੇ ਵਿੱਚ, ਹਲਕਾ ਖਡੂਰ ਸਾਹਿਬ ਦੀ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੂੰ ਕੈਂਡੀਡੇਟ ਬਣਾਇਆ ਹਲਕਾ ਖਡੂਰ ਸਾਹਿਬ ਤੋਂ, ਤੇ ਉਹਨਾਂ ਲਈ ਚੋਣ ਪ੍ਰਚਾਰ ਵਾਸਤੇ ਆਏ ਸੀ। ਅਸੀਂ welcome ਕਰਦੇ ਹਾਂ ਉਹਨਾਂ ਨੂੰ Patti ਹਲਕੇ ਦੇ ਵਿੱਚ ਆਉਣ ਲਈ, ਹਲਕਾ ਖਡੂਰ ਸਾਹਿਬ ਦੇ ਵਿੱਚ।
ਜਿੰਨੀ ਵੀ ਅੱਜ ਸੰਗਤ ਪਹੁੰਚੀ ਹੈ ਸਾਰਿਆਂ ਨੌਂ ਹਲਕਿਆਂ ਦੇ ਵਿੱਚੋਂ, ਉਹਨਾਂ ਨੂੰ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਭ ਤੋਂ ਪਹਿਲਾਂ ਇਹੀ ਕਹਿੰਦੇ ਆ ਕਿ ਜਿਹੜਾ ਵੀ ਇੱਕ ਇੱਕ ਵਰਕਰ ਜਿਹੜਾ ਇੱਥੇ ਪਹੁੰਚਿਆ ਆ ਰੈਲੀ ਦੇ ਵਿੱਚ, ਤੇ ਉਹਨਾਂ ਦਾ ਇੱਕ ਇੱਕ ਕਦਮ ਚੱਲ ਕੇ ਜਿਹੜਾ ਇੱਥੇ ਆਏ ਨੇ, ਉਹਨਾਂ ਨੂੰ ਜੀ ਆਇਆਂ, welcome, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਉਹਨਾਂ ਦਾ ਕਿ ਬਹੁਤ ਇੰਨਾ ਰੁਝੇਵਾਂ ਹੋਣ ਦੇ ਬਾਵਜੂਦ ਵੀ ਅੱਜ ਸਭ ਤੋਂ ਵੱਧ ਰੁਝੇਵਾਂ, ਇੱਕ ਬੱਦਲ ਦਾ ਦੇਖ ਦੇਖ ਕੇ ਜਾਂ ਕੋਈ ਤੂੜੀ ਬਣਾ ਰਿਹਾ, ਕੋਈ ਕਣਕ ਕੱਟ ਰਿਹਾ, ਉਹਦੇ ਬਾਵਜੂਦ ਵੀ ਅੱਜ ਪੂਰਾ ਵੱਡਾ ਇਕੱਠ ਸੀ। ਅਸੀਂ ਧੰਨਵਾਦ ਕਰਦੇ ਸੰਗਤ ਦਾ।
ਠੀਕ, ਬਹੁਤ ਬਹੁਤ ਧੰਨਵਾਦ।
Thank you ਜੀ ਬ੍ਰਦਰ।
ਐਮਐਲਏ ਸਾਹਿਬ, ਅੱਜ ਮੁੱਖ ਮੰਤਰੀ ਸਾਹਿਬ ਮਾਝੇ ਦੇ ਵਿੱਚ ਆਏ, ਕੀ ਕਹਿਣਾ ਚਾਹੋਗੇ? ਕੀ ਅਪੀਲ ਲੋਕਾਂ ਨੂੰ ਉਹਨਾਂ ਨੇ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਵੀਰ, ਅੱਜ ਮੁੱਖ ਮੰਤਰੀ ਬੜੇ ਹਰਮਨ ਪਿਆਰੇ ਸਾਡੇ ਲੀਡਰ ਨੇ।
ਜੀ ਜੀ।
ਅੱਜ ਉਹ ਮਾਝੇ ਦੇ ਵਿੱਚ ਆਏ ਆ, Patti ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਗਏ ਆ ਜਿਹਦੇ ਨਾਲ ਮੈਂ ਸਮਝਦਾ ਜਿਹੜੇ ਸਰਦਾਰ ਲਾਲਜੀਤ ਸਿੰਘ ਭੁੱਲਰ ਆ, ਜਿਹੜੀ ਉਹਨਾਂ ਦੀ ਚੋਣ ਮੁਹਿੰਮ ਆ, ਉਹਨੂੰ ਬਹੁਤ ਵੱਡਾ ਉਹ ਹੰਗਾਰਾ ਜਿਹੜਾ ਹੁਲਾਰਾ ਦੇ ਕੇ ਗਏ ਆ ਤੇ ਬਹੁਤ ਵੱਡੀ ਅੱਜ ਰੈਲੀ ਵੀ ਹੋਈ ਆ ਤੇ ਉਹਨਾਂ ਦੇ ਆਉਣ ਨਾਲ ਤੁਸੀਂ ਸਮਝ ਲਓ ਵੀ ਅੱਜ ਜਿਹੜੀ ਆ ਬਹੁਤ ਵੱਡੀ ਜਿਹੜੀ ਸਾਡੀ ਵੱਡੀ ਜਿੱਤ ਹੋਊਗੀ ਭੁੱਲਰ ਸਾਹਿਬ।
ਜੀ, ਜੀ। ਜਿਹੜਾ ਉਹਨਾਂ ਨੇ ਲਾਣੇਦਾਰ ਹੋਣ ਦੇ ਨਾਤੇ ਇੱਕ ਮਾਫੀ ਮੰਗੀ ਆ, ਉਸ ਤੇ ਕਿਵੇਂ ਵੇਖਦੇ ਹੋ?
ਮੇਰੇ ਵੀਰ, ਬੜੀ ਵੇਖੋ ਕਿੱਡਾ ਸੂਝ ਉਹਨਾਂ ਨੇ ਸੂਝ ਵਾਲਾ ਕੰਮ ਕੀਤਾ।
ਜੀ।
ਮੰਨ ਲਓ ਮੈਂ ਗਲਤੀ ਕਰਦਾ ਸੀ, ਉਹਨਾਂ ਦੇ ਸਮਝ ਲਓ ਛੋਟੇ ਭਰਾ ਲਾ ਲਓ ਜਾਂ ਅਸੀਂ ਉਹਨਾਂ ਦੇ ਐਮਐਲਏ ਲਾ ਲਓ, ਪਰ ਉਹ ਸਾਡੇ ਮੁੱਖ ਮੰਤਰੀ ਨੇ, ਉਹ ਬੜੇ ਵੇਖੋ ਵੱਡੇ ਹਿਰਦੇ ਨਾਲ ਉਹ ਅੱਜ ਮਾਫੀ ਮੰਗ ਕੇ ਗਏ ਆ। ਇੱਕ ਮੁੱਖ ਮੰਤਰੀ ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਆਪਣੀ ਇਹ ਗੱਲ ਕਹੀ ਆ ਕਿ ਜੇ ਜਾਣੇ ਅਣਜਾਣੇ 'ਚ ਕੋਈ ਗੱਲ ਹੋਈ ਆ ਤੇ ਅਸੀਂ ਸਾਰੇ ਇੱਕ ਪਰਿਵਾਰ ਆ, ਉਹਦੀ ਮਾਫੀ ਮੰਗ ਕੇ ਗਏ ਸੀਐਮ ਸਾਹਿਬ। ਮੈਂ ਉਹਨਾਂ ਦਾ ਸਮਝਦਾ ਕਿ ਉਹਨਾਂ ਨੂੰ ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਐਡੀ ਵੱਡੀ ਗੱਲ ਕਰਕੇ ਗਏ।
ਜਿੰਨੇ
ਸਾਹਿਬ, ਜੇ ਅੰਮ੍ਰਿਤਪਾਲ ਆਜ਼ਾਦ ਚੋਣ ਲੜਦਾ ਏ ਤਾਂ ਕਿੰਨਾ ਕੁ ਫਰਕ ਪੈ ਸਕਦਾ ਹੈ?
ਮੇਰੇ ਵੀਰ ਵੇਖੋ, ਜਿਹੜੀ ਡੈਮੋਕ੍ਰੇਸੀ ਹੈ ਨਾ, ਡੈਮੋਕ੍ਰੇਸੀ ਦੇ ਵਿੱਚ ਹਰੇਕ ਨੂੰ ਹੱਕ ਹੈ। ਜੇ ਅੰਮ੍ਰਿਤਪਾਲ ਜੀ ਚੋਣ ਲੜਨਾ ਚਾਹੁੰਦੇ ਜੀ ਸਦਕੇ ਲੜਨ ਜੀ, ਇਹ ਫੈਸਲਾ ਸੰਗਤਾਂ ਨੇ ਕਰਨਾ ਹੁੰਦਾ ਵਾ। ਇਹ ਮੈਂ ਅੱਜ ਤੁਹਾਨੂੰ ਕਹਿ ਵੀ ਫਰਕ ਪੈ ਜਾਊਗਾ ਜਾਂ ਨਹੀਂ ਪੈ ਜਾਊਗਾ, ਉਹ ਵੀ ਮੇਰੇ ਵੀਰ ਠੀਕ ਹੈ ਜੀ, ਹਰੇਕ ਦਾ ਰਾਈਟ ਆ, ਉਹ ਲੜ ਲੈਣ ਜੀ ਕੋਈ ਗੱਲ ਨਹੀਂ।
ਤੁਹਾਡੇ ਆਗੂ ਬੜੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਕੰਮ ਦੇ ਦਿਨ ਚੱਲ ਰਹੇ ਨੇ, ਛੱਡ ਕੇ ਅੱਜ ਗਰਮੀ ਦੇ ਵਿੱਚ ਪਹੁੰਚੇ ਨੇ, ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਮੇਰੇ ਵੀਰ, ਧੰਨਵਾਦ ਤਾਂ ਮੈਂ ਕਹਿੰਦਾ ਇਹਨਾਂ ਸੰਗਤਾਂ ਦਾ ਅਸੀਂ ਦੇ ਹੀ ਨਹੀਂ ਦੇ ਸਕਦੇ, ਨਾ ਹੀ ਆਪਣੇ ਬਲਾਕ ਪ੍ਰਧਾਨਾਂ ਦਾ, ਨਾਲ ਸਾਡੀ ਜਿਹੜੀ ਸਮਝ ਲਓ ਵੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਸਾਡਾ ਸੰਗਠਨ ਆ, ਨਾ ਤਾਂ ਅਸੀਂ ਉਹਨਾਂ ਦਾ ਦੇਣ ਦੇ ਸਕਦੇ ਆ ਤੇ ਨਾ ਅਸੀਂ ਆਪਣੇ ਵਰਕਰਾਂ ਦਾ, ਆਪਣੇ ਮੋਹਤਬਰ ਸੱਜਣਾਂ ਦਾ ਵੀਰੇ ਦੇਣਾ ਦੇ ਸਕਦੇ ਆ। ਵਿਚਾਰੇ ਆਪਣੇ ਕੰਮ ਕਾਰ ਛੱਡ ਕੇ, ਵੇਖੋ ਜੱਟ ਨੂੰ ਉਹ ਇੱਕ ਕਹਾਵਤ ਆ ਵੀ ਜੱਟ ਨੇ ਜਦੋਂ ਇਹ ਵਾਢੀਆਂ ਦੇ ਦਿਨ ਸੀ ਤੇ ਉਹ ਆਂਹਦੇ ਹੁੰਦੇ ਸੀ ਬਾਪੂ ਉਹਦੇ ਨੂੰ ਭੜੋਲੇ 'ਚ ਬੰਦ ਕਰਤਾ ਏ, ਭੜੋਲੇ 'ਚ ਪਾ ਲਿਆ ਸੀ, ਕੋਈ ਇਹੋ ਜਿਹੀ ਕਹਾਵਤ ਸੁਣਾਉਂਦੇ ਹੁੰਦੇ ਆ ਨਾ ਜੀ।
ਆਹੋ, ਕੋਈ ਇਹੋ ਜਿਹਾ ਮਤਲਬ ਆ। ਤੇ ਉਹ ਸਭ ਤੋਂ ਪਹਿਲਾਂ ਜੱਟ ਨੂੰ ਉਹ ਫਸਲ ਦਾ ਮਸਲਾ ਹੁੰਦਾ ਜ਼ਿਮੀਂਦਾਰ ਨੂੰ, ਪਰ ਉਹ ਵੀ ਛੱਡ ਕੇ ਵਿਚਾਰੇ ਅੱਜ ਸਾਡੇ ਵਿੱਚ ਆਏ ਆ। ਕਿੱਡਾ ਉਹਨਾਂ ਦਾ ਧੰਨਵਾਦ ਆ ਬਈ, ਦੋਵੇਂ ਦੋਵੇਂ ਹੱਥ ਜੋੜ ਕੇ ਧੰਨਵਾਦ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you.
ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਨਾਲ ਹੁੰਗਾਰਾ ਮਿਲਿਆ ਲੋਕਾਂ ਦਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਅੱਜ ਦੀ ਰੈਲੀ ਤੁਸੀਂ ਵੀ ਵੇਖੀ ਆ, ਜਿਹੜੇ ਸਾਥੀ ਆਏ ਆ, ਅੱਜ ਇੱਕ ਸਿਰਫ ਵਰਕਰ ਮਿਲਣੀ ਸੀ। ਮਾਨ ਸਾਹਿਬ ਨੇ ਕਿਹਾ ਵੀ ਜਿਹੜੇ ਆਪਣੇ ਆਮ ਆਦਮੀ ਪਾਰਟੀ ਦਾ ਕੇਡਰ ਆ, ਉਹਨਾਂ ਨਾਲ ਆਪਾਂ ਮਿਲਣੀ ਕਰਨੀ ਆ। ਤੇ 12 ਵਜੇ ਤੇ ਆ ਕੇ ਸੰਗਤ ਬੈਠੀ ਆ ਤੇ 5 ਵਜੇ ਦੇ ਕਰੀਬ ਮਾਨ ਸਾਹਿਬ ਆਪਦੀ ਸਪੀਚ ਕਰਕੇ ਸਮਾਪਤੀ ਕਰਕੇ ਗਏ ਆ। ਤੇ ਸਾਡੇ ਵਰਕਰਾਂ 'ਚ ਇੰਨਾ ਜੋਸ਼ ਸੀ, ਇੰਨੇ ਜੋਸ਼ੋ ਖਰੋਸ਼ ਨਾਲ ਇੱਥੇ ਬੈਠੇ ਤੇ 5 ਘੰਟੇ ਇੰਨੀ ਗਰਮੀ ਦੇ ਬਾਵਜੂਦ ਬਹਿਣਾ ਬੜਾ ਔਖਾ ਆ। ਤੇ ਉਧਰੋਂ ਵਾਢੀ ਦਾ ਸੀਜ਼ਨ ਆ, ਪੂਰਾ ਭਰ ਜੋਬਨ ਤੇ ਵਾਢੀ ਦਾ ਸੀਜ਼ਨ ਆ। ਵਾਢੀ ਦਾ ਸੀਜ਼ਨ ਹੋਣ ਕਰਕੇ ਵੀ ਲੋਕਾਂ ਨੇ ਕੰਬਾਈਨਾਂ ਡੱਕ ਕੇ, ਪੱਲੇਦਾਰਾਂ ਨੇ ਮੰਡੀਆਂ ਦੇ ਵਿੱਚ ਆਪਦੇ ਪੱਖੇ ਰੋਕ ਕੇ, ਬੋਰੀਆਂ ਭਰਨੀਆਂ ਰੋਕ ਕੇ ਇੱਥੇ ਮਾਨ ਸਾਹਿਬ ਦੇ ਵਿਚਾਰ ਸੁਣੇ ਆ ਤੇ ਲਗਭਗ 5 ਘੰਟੇ ਬੈਠੇ ਰਹੇ। ਅੱਜ ਤੱਕ ਕਿਸੇ ਲੀਡਰ ਨੂੰ ਇੰਨਾ ਟਾਈਮ ਨਹੀਂ ਕਿਸੇ ਨੇ ਉਡੀਕਿਆ। ਲੋਕ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ। ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਐਂ ਲੱਗਦੇ ਆ ਜਿਵੇਂ ਸਾਡਾ ਪੁੱਤ ਆ, ਸਾਡਾ ਭਰਾ ਆ, ਸਾਡਾ ਸਾਰਾ ਕੁਝ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲਾਂ 'ਚ ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਲੈ ਕੇ ਆਂਦਾ, ਮੁਹੱਲਾ ਕਲੀਨਿਕ ਖੋਲ੍ਹੇ ਆ, ਉਹਨਾਂ 'ਚ ਇਲਾਜ, ਟੈਸਟ, ਦਵਾਈਆਂ ਫ੍ਰੀ ਮਿਲ ਰਹੀਆਂ, ਬੀਬੀਆਂ ਦਾ ਫ੍ਰੀ ਸਫ਼ਰ ਬੱਸਾਂ ਦੇ ਵਿੱਚ ਮਿਲ ਰਿਹਾ। ਹੋਰ ਜੇ ਆਪਾਂ ਸਹੂਲਤਾਂ ਦੀ ਗੱਲ ਕਰਨ ਲੱਗੀਏ ਤੇ 46 47 ਤਰ੍ਹਾਂ ਦੀਆਂ ਸਹੂਲਤਾਂ, ਕਾਰਡ ਬਣਦੇ ਆ ਜਿਹੜੇ ਸਾਡੇ ਮੁਲਾਜ਼ਮ ਲੋਕਾਂ ਦੇ ਘਰਾਂ 'ਚ ਆ ਕੇ ਬਣਾਉਂਦੇ ਆ। ਪੁਲਿਸ ਨੂੰ ਐਸਐਸਐਫ ਵਾਲੀਆਂ, ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਨਵੀਂ ਪੁਲਿਸ 'ਚ ਭਰਤੀ ਕੀਤੀ ਗਈ ਆ, ਨਵੀਆਂ ਗੱਡੀਆਂ ਦਿੱਤੀਆਂ ਗਈਆਂ।
5 ਘੰਟਿਆਂ 'ਚ ਇਕੱਠ ਦੀ ਗੱਲ ਕਰ ਲਈਏ, ਵਿਰੋਧੀ ਜਿਵੇਂ ਤੰਜ ਕੱਸਦੇ ਸੀ ਕਿ ਇਹ ਇਕੱਠ ਨਹੀਂ ਕਰਦੇ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨਾ ਹੁੰਗਾਰਾ ਸੀ ਲੋਕਾਂ ਦਾ, ਕਿੰਨਾ ਕੁ ਇਕੱਠ? ਭੁੱਲਰ ਸਾਹਿਬ, ਜੇ ਅਰੇਂਜਮੈਂਟ ਦੀ ਗੱਲ, ਕਿੰਨੀ ਕੁ ਕੁਰਸੀ ਜਿਹੜੀ ਕਿਤੇ ਵਾਹਵਾ ਲਵਾਈ ਗਈ?
ਦੇਖੋ, ਜਿਹੜੀ ਇਹ ਇਕੱਠ ਸੀ ਨਾ, ਇਕੱਲਾ Patti ਹਲਕੇ ਦਾ ਸੀ। ਦੂਜੇ ਹਲਕਿਆਂ ਚੋਂ ਸਾਡੇ ਸਾਥੀ ਆਏ ਆ, ਪਰ ਬਹੁਤ ਘੱਟ ਗਿਣਤੀ ਦੇ ਵਿੱਚ। ਇਕੱਲਾ Patti ਹਲਕੇ ਦਾ ਇਕੱਠ ਸੀ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਈ ਆ। ਤੇ ਜਿਹੜਾ ਸੰਗਤਾਂ ਨੇ ਪਿਆਰ ਦਿੱਤਾ ਵਾ, ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ। ਜਿਹੜਾ ਕਰਜ਼ 2022 ਚ ਲਾਲਜੀਤ ਭੁੱਲਰ ਤੇ Patti ਹਲਕੇ ਵਾਲਿਆਂ ਚਾੜ੍ਹਿਆ, ਉਹ ਵੀ ਸਾਰੀ ਉਮਰ ਲਾਹੁੰਦਾ ਰਹੂੰਗਾ। ਜਿਹੜਾ ਕਰਜ਼ 2024 ਚ ਲੋਕ ਸਭਾ ਖਡੂਰ ਸਾਹਿਬ ਦੇ ਵੋਟਰਾਂ ਸਪੋਰਟਰਾਂ ਨੇ, ਸਾਥੀਆਂ ਨੇ ਚਾੜ੍ਹਨਾ, ਲਾਲਜੀਤ ਭੁੱਲਰ ਦਿਨ ਰਾਤ ਇੱਕ ਕਰਕੇ ਸਾਰੀ ਜ਼ਿੰਦਗੀ ਉਹ ਕਰਜ਼ ਲਾਹੁੰਦਾ ਰਹੂਗਾ।
ਵਿਰੋਧੀਆਂ ਨੂੰ ਕਹਿੰਦੇ ਨੀਂਦ ਨਹੀਂ ਆਉਣੀ, ਇਹ ਰੈਲੀ ਦਾ ਰੂਪ ਧਰ ਗਿਆ ਅੱਜ ਦਾ ਇਕੱਠ।
ਬਿਲਕੁਲ, ਵੇਖੋ, ਵਿਰੋਧੀਆਂ ਨੂੰ ਤਾਂ ਪਹਿਲਾਂ ਹੀ ਨੀਂਦ ਨਹੀਂ ਆਉਂਦੀ। ਵਿਰੋਧੀਆਂ ਦੇ ਤੇ ਜੇ ਅਕਾਲੀ ਦਲ ਕਾਂਗਰਸ ਦੀ ਗੱਲ ਕਰ ਲਈਏ, ਜਿਹੜੇ ਵੀ ਉਮੀਦਵਾਰ ਨੂੰ ਕਹਿੰਦੇ ਆ, ਉਹ ਉਮੀਦਵਾਰ ਭੱਜ ਜਾਂਦਾ ਵੀ ਮੈਂ ਨਹੀਂ ਚੋਣ ਲੜਨੀ, ਤੇ ਨੀਂਦ ਉਹਨਾਂ ਨੂੰ ਕਿੱਥੋਂ ਆਉਣੀ ਆ? ਪਰਮਾਤਮਾ ਕਿਰਪਾ ਕਰੇ, ਲੋਕ ਸਭਾ ਖਡੂਰ ਸਾਹਿਬ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ, ਸਪੋਰਟਰ ਲਾਲਜੀਤ ਭੁੱਲਰ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣ।
ਇੱਕ ਜਿਹੜਾ ਅੱਜ ਜਿਹੜਾ
ਅਕਾਲੀ ਦਲ ਦੇ ਇੱਕ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਦੇ ਵਿੱਚ, ਉਹਨਾਂ ਦਾ ਕਹਿਣਾ ਹੈ ਕਿ ਮਹਿਲਾਵਾਂ ਦੀ ਕਦਰ ਨਹੀਂ ਕਰਦੇ, ਇਸ ਕਰਕੇ ਕਿਸੇ ਵੀ ਸੀਟ ਤੇ ਮਹਿਲਾ ਉਮੀਦਵਾਰ ਨਹੀਂ ਲਿਆਂਦਾ ਆਮ ਆਦਮੀ ਪਾਰਟੀ।
ਵੇਖੋ, ਜਿੰਨੀ ਇੱਜ਼ਤ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਔਰਤਾਂ ਦੀ ਕਰਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਐਮਐਲਏ ਸਾਡੀਆਂ ਭੈਣਾਂ ਬਣੀਆਂ, ਮਿਨਿਸਟਰ ਸਾਡੀਆਂ ਭੈਣਾਂ ਬਣੀਆਂ, ਚੇਅਰਮੈਨ ਦੇ ਅਹੁਦਿਆਂ ਤੱਕ ਸਾਡੀਆਂ ਭੈਣਾਂ ਬੈਠੀਆਂ, ਵੱਡੇ ਵੱਡੇ ਅਹੁਦਿਆਂ ਤੇ ਸਾਡੀਆਂ ਭੈਣਾਂ ਬੈਠੀਆਂ ਵਾ। ਇਹ ਵੇਖੋ, ਅਕਾਲੀ ਦਲ ਆਪਦੀ ਜਿਹੜੀ ਇਹਨਾਂ ਦੀ ਮਨੋਦਸ਼ਾ ਨਾ, ਉਹ ਬਿਆਨ ਕਰ ਰਿਹਾ। ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਲੜਕੀਆਂ ਦੀ, ਧੀਆਂ ਭੈਣਾਂ ਦੀ, ਔਰਤਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਔਰਤਾਂ ਦੇ ਹੱਕ ਤੇ ਹਿੱਤ ਜਿਹੜੀ ਆ ਉਹ ਦਿੰਦੀ ਆ। ਤੁਸੀਂ ਵੇਖੇ ਆ ਵੱਡੀਆਂ ਵੱਡੀਆਂ ਚੇਅਰਮੈਨੀਆਂ ਜਿਹੜੀਆਂ ਭੈਣਾਂ ਸਾਡੀਆਂ ਨੇ ਮਿਹਨਤ ਕੀਤੀ ਆ, ਉਹਨਾਂ ਨੂੰ ਵੱਡੀਆਂ ਵੱਡੀਆਂ ਚੇਅਰਮੈਨੀਆਂ।
ਭੁੱਲਰ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਚੋਣ ਲੜ ਸਕਦੇ ਨੇ ਯਾਰ, ਸੁਧਾਰ ਤੇ ਮੌਕਾ ਵੀ ਦੇ ਦੇ ਕਿਸੇ ਨੂੰ।
ਆਖਰੀ ਸਵਾਲ ਜਿਹੜਾ ਅੱਜ ਜਿਹੜੀ ਮਾਫੀ ਵਾਲੀ ਗੱਲ ਕੀਤੀ ਗਈ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਵੇਖੋ, ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆ, ਜਿਹੜਾ ਕੁਝ ਦਿਨ ਪਹਿਲਾਂ ਮੇਰੇ ਮੂੰਹੋਂ ਮੇਰੇ ਕਿਸੇ ਜਾਤੀ ਜਾਂ ਕਿਸੇ ਕੈਟਾਗਰੀ ਨਾਲ ਕੋਈ ਤਲਖੀ ਵਾਲੀ ਗੱਲ ਨਹੀਂ ਸੀ। ਇੱਕ ਵਿਅਕਤੀ ਨੂੰ ਗੱਲਾਂ ਕੀਤੀਆਂ ਤੇ ਉਹ ਥੋੜ੍ਹਾ ਜਿਹਾ ਜੋਸ਼ 'ਚ ਆ ਕੇ ਮੂੰਹ 'ਚੋਂ ਗਲਤ ਸ਼ਬਦ ਨਿਕਲੇ ਆ। ਉਹਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਖੁਦ ਕਹਿ ਕੇ ਵੀ ਇਹ ਗਲਤ ਹੋਇਆ, ਇਹਦੀ ਮਾਫੀ ਮੰਗਣੀ ਚਾਹੀਦੀ ਹੈ ਦਰਬਾਰ ਸਾਹਿਬ ਜਾ ਕੇ। ਤੇ ਮੈਂ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਤੇ ਉਸੇ ਵੇਲੇ ਦਰਬਾਰ ਸਾਹਿਬ ਜਾ ਕੇ ਨਿਮਾਣਾ ਬਣ ਕੇ ਨਿਉ ਕੇ ਮਾਫੀ ਮੰਗੀ ਤੇ ਮੈਂ ਧੰਨਵਾਦ ਵੀ ਕਰਦਾ ਸਾਰੇ ਭਾਈਚਾਰਿਆਂ ਦਾ। ਵੱਡਾ ਦਿਲ ਕਰਕੇ ਸਾਰੇ ਭਾਈਚਾਰਿਆਂ ਨੇ ਮੈਨੂੰ ਉਸ ਗਲਤੀ ਲਈ ਮਾਫ ਵੀ ਕੀਤਾ ਤੇ ਮੈਂ ਗਾਂਹ ਤੋਂ ਸਾਰੇ ਭਾਈਚਾਰਿਆਂ ਲਈ ਹਿੱਕ ਡਾਹ ਕੇ ਅੱਗੇ ਲੱਗ ਕੇ ਕੰਮ ਕਰਦਾ ਰਹੂੰਗਾ, ਕਿਉਂਕਿ ਸਾਰੇ ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ, ਇਹ ਮੇਰੇ ਸਿਰ ਦਾ ਤਾਜ ਨੇ। 2022 'ਚ ਵੀ ਸਾਰੀਆਂ ਜਥੇਬੰਦੀਆਂ ਨੇ, ਸਾਰੇ ਕੈਟਾਗਰੀਆਂ ਨੇ, ਸਾਰੇ ਭਾਈਚਾਰਿਆਂ ਨੇ ਲਾਲਜੀਤ ਭੁੱਲਰ ਨੂੰ ਵੋਟਾਂ ਪਾਈਆਂ। ਕਿਸੇ ਇਹ ਨਹੀਂ ਵੀ ਇੱਕ ਭਾਈਚਾਰੇ ਨੇ ਲਾਲਜੀਤ ਭੁੱਲਰ ਨੂੰ ਵੋਟਾਂ ਪਾਈਆਂ ਤੇ ਗਾਂਹ ਵੀ ਲਾਲਜੀਤ ਭੁੱਲਰ ਸਾਰੇ ਭਾਈਚਾਰਿਆਂ ਨਾਲ ਰਲ ਮਿਲ ਕੇ ਕੰਮ ਕਰਦਾ ਰਹੂਗਾ ਤੇ ਸਾਰੇ ਭਾਈਚਾਰੇ ਲਾਲਜੀਤ ਭੁੱਲਰ ਨਾਲ ਖੜਨਗੇ।
ਭੁੱਲਰ ਸਾਹਿਬ, ਜੇ ਭਾਈ ਅੰਮ੍ਰਿਤਪਾਲ ਜੀ ਆਜ਼ਾਦ ਚੋਣ ਲੜਦੇ ਨੇ ਤਾਂ ਕਿੰਨਾ ਕੁ ਫਰਕ ਪੈ ਸਕਦਾ ਹੈ?
ਵੇਖੋ, ਲੋਕਤੰਤਰ ਆ, ਭਾਵੇਂ ਕੋਈ ਪਲੇਅਰ ਆ ਜਾਂ ਕੋਈ ਰਿਟਾਇਰਡ ਪੁਲਿਸ ਅਫਸਰ ਆ ਜਾਂ ਕੋਈ ਵੀ ਅਫਸਰ ਆ, ਜੇ ਰਿਟਾਇਰ ਹੋ ਕੇ ਉਹ ਚੋਣ ਲੜਨਾ ਚਾਹੁੰਦਾ ਤੇ ਉਹ ਲੜ ਸਕਦਾ। ਭਾਈ ਅੰਮ੍ਰਿਤਪਾਲ ਸਿੰਘ ਵੀ ਵੇਖੋ ਇਸੇ ਦੇਸ਼ ਦੇ ਨਾਗਰਿਕ ਨੇ, ਜੇ ਉਹਨਾਂ ਨੂੰ ਚੋਣ ਕਮਿਸ਼ਨ ਇੰਡੀਆ ਇਜਾਜ਼ਤ ਦਿੰਦਾ ਤੇ ਉਹ ਚੋਣ ਲੜ ਸਕਦੇ ਆ। ਆਪਾਂ ਕਿ ਇਹਦੇ ਬਾਰੇ ਥੋੜ੍ਹਾ ਕੁਝ ਕਰ ਸਕਦੇ ਹਾਂ।
ਭੁੱਲਰ ਸਾਹਿਬ, ਅੱਜ ਸਟੇਜ ਤੋਂ ਨਾ
ਮਜੀਠੀਆ ਸਾਹਿਬ ਨੂੰ ਕੀ ਹੋ ਗਿਆ? ਮਜੀਠੀਆ ਸਾਹਿਬ ਜਿਹੜੇ ਟਵੀਟ ਲਗਾਤਾਰ ਕਰਦੇ ਨਜ਼ਰ ਆਉਂਦੇ।
ਵੇਖੋ, ਇਹ ਤੁਸੀਂ ਸਵਾਲ ਮਜੀਠੀਆ ਸਾਹਿਬ ਨੂੰ ਕਰੋ, ਜਿਨ੍ਹਾਂ ਕੋਲ ਜਾਣਕਾਰੀ ਜਿੱਥੋਂ ਆਈ ਆ ਉਹ ਦੱਸਣ ਤੁਹਾਨੂੰ ਵੀ ਮੇਰੇ ਕੋਲ ਕਿੱਥੋਂ ਜਾਣਕਾਰੀ ਆਈ।
ਭੁੱਲਰ ਸਾਹਿਬ, ਖਡੂਰ ਸਾਹਿਬ ਦੇ ਐਮਐਲਏ ਨੇ ਸਟੇਜ ਤੇ ਕਿਹਾ ਕਿ ਹੜ੍ਹਾਂ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ, ਐਮਪੀ ਬਣ ਕੇ ਕਿਹੜੇ ਕੰਮ ਜਿਹੜੇ ਨੇ ਭੁੱਲਰ ਸਾਹਿਬ ਨੂੰ, ਕਿਉਂਕਿ ਹਲਕੇ ਦੀਆਂ ਲੋਕ ਨੌ ਹਲਕੇ ਦੀਆਂ ਮੁਸ਼ਕਲਾਂ ਬਹੁਤ ਨੇ।
ਜਿਹੜੀ ਸਾਡੀ ਲੋਕ ਸਭਾ ਖਡੂਰ ਸਾਹਿਬ ਆ, ਇਹਦੇ ਵਿੱਚ ਸਭ ਤੋਂ ਵੱਧ ਜੇ ਹੜ੍ਹ ਨਾਲ ਨੁਕਸਾਨ ਹੁੰਦਾ ਤੇ ਸਾਡੀ ਲੋਕ ਸਭਾ 'ਚ ਹੁੰਦਾ।
ਜੀ ਜੀ ਜੀ।
ਜਦੋਂ ਆਪਾਂ ਤੁਰਦੇ ਹਾਂ ਕਪੂਰਥਲਾ, ਸੁਲਤਾਨਪੁਰ ਲੋਧੀ, ਮੁੰਡੀ ਮੋੜ ਤੇ ਇੱਧਰ ਗੋਇੰਦਵਾਲ ਸਾਹਿਬ ਆ ਜਾਂਦੇ ਆ, ਖਡੂਰ ਸਾਹਿਬ, ਮੁੜ ਕੇ ਸਾਡਾ ਏਰੀਆ ਆ ਜਾਂਦਾ ਹਰੀਕੇ ਸੰਗਮ ਹੁੰਦਾ ਸਤਲੁਜ ਤੇ ਬਿਆਸ ਦਾ, ਫਿਰ ਮੁੱਠਿਆਂ ਵਾਲਾ, ਸਭਰਾ, ਝੁੱਗੀਆਂ, ਤਿੰਨ ਚਾਰ ਝੁੱਗੀਆਂ ਦੇ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੁੰਦਾ। ਪਹਿਲੀ ਤੇ ਗੱਲ ਪਰਮਾਤਮਾ ਕਿਰਪਾ ਕਰੇ, ਕੁਦਰਤ ਮਿਹਰਬਾਨ ਰਵੇ, ਬਰਸਾਤ ਘੱਟ ਹੋਵੇ ਤੇ ਨੀਵੇਂ ਏਰੀਏ ਦੇ ਵਿੱਚੋਂ ਦਰਿਆ ਦੇ ਵਿੱਚੋਂ ਪਾਣੀ ਲੰਘਦਾ ਰਵੇ, ਬੰਨਾਂ ਤੱਕ ਪਾਣੀ ਨਾ ਲੱਗੇ। ਤੇ ਸਭ ਤੋਂ ਪਹਿਲਾ ਕੰਮ ਕਰਾਂਗੇ ਜਿਹੜੇ ਸਾਡੇ ਬੰਨ੍ਹ ਆ, ਪੱਥਰ ਦੀ ਦੀਵਾਰ ਬਣਾ ਕੇ ਬੰਨ੍ਹ ਮਜ਼ਬੂਤ ਕਰਾਂਗੇ, ਤਾਂ ਜੋ ਜਿਹੜਾ ਦਰਿਆ ਦੇ ਵਿੱਚ ਪਾਣੀ ਚੱਲਦਾ, ਬੰਨਾਂ ਦੇ ਵਿੱਚ ਚੱਲਦਾ, ਉਹ ਤੇ ਨੁਕਸਾਨ ਹੋਣਾ ਨਾ, ਬੰਨ੍ਹ ਟੁੱਟ ਕੇ ਬਾਹਰਲੇ ਬੰਨੇ ਨੁਕਸਾਨ ਨਾ ਹੋਵੇ।
ਸਾਡੀ ਜਿਹੜੀ ਤਾਰੋਂ ਪਾਰਲੀ ਜ਼ਮੀਨ ਹੈ ਕਿਸਾਨਾਂ ਦੀ, ਉਹਦੇ ਲਈ ਮਹਿਜ਼ 10,000 ਰੁਪਈਆ ਕਿਸਾਨਾਂ ਨੂੰ ਮੁਆਵਜ਼ਾ ਆਉਂਦਾ ਸਾਲ ਦਾ, ਉਹ 50,000 ਕਰਾਵਾਂਗੇ। ਜਿਹੜੀ ਦਰਿਆ ਦੇ ਵਿੱਚ ਨੁਕਸਾਨੀ ਜਾਂਦੀ ਫਸਲ, ਉਹਦਾ ਸਿਰਫ ਆਉਂਦਾ 6800 ਰੁਪਈਆ ਕੇਂਦਰ ਨੂੰ, ਉਹ ਵੀ ਇੰਡੀਆ ਅਲਾਇੰਸ ਦੀ ਸਰਕਾਰ ਬਣਦੇ ਉਹ 50,000 ਹੀ ਜਿਹੜੇ ਦਰਿਆ ਨਾਲ ਨੁਕਸਾਨੀ ਫਸਲ ਆ ਉਹਦਾ ਕਿਸਾਨਾਂ ਨੂੰ ਦਵਾਵਾਂਗੇ। ਨਾਲ ਸਾਡੇ ਜਿਹੜੇ ਐਸਸੀ ਤੇ ਬੀਸੀ ਪਰਿਵਾਰ ਆ ਜਿਹੜੇ ਮਜ਼ਦੂਰੀ ਕਰਦੇ ਆ, ਜਦੋਂ ਹੜ੍ਹਾਂ ਨਾਲ ਫਸਲ ਬਰਬਾਦ ਹੋ ਜਾਂਦੀ ਆ ਤੇ ਸਾਡੇ ਮਜ਼ਦੂਰਾਂ ਦੀ ਮਜ਼ਦੂਰੀ ਵੀ ਖਤਮ ਹੋ ਜਾਂਦੀ ਹੈ। ਮਜ਼ਦੂਰ ਪਰਿਵਾਰਾਂ ਲਈ, ਐਸਸੀ ਤੇ ਬੀਸੀ ਪਰਿਵਾਰਾਂ ਲਈ ਕੋਈ 2-3 ਹਜ਼ਾਰ ਦਾ ਹਰ ਵਿਅਕਤੀ ਲਈ ਜਿਹੜਾ ਪਰਿਵਾਰ ਦੇ ਵਿੱਚ ਆ ਉਹ ਪੈਕੇਜ ਲੈ ਕੇ ਆਵਾਂਗੇ, ਪੱਕੀ ਪੈਨਸ਼ਨ ਲਵਾਵਾਂਗੇ ਇੰਡੀਆ ਅਲਾਇੰਸ ਦੀ ਸਰਕਾਰ ਬਣਦੇ ਤਾਂ ਜੋ ਮਜ਼ਦੂਰਾਂ ਦੇ ਘਰ ਦਾ ਚੁੱਲ੍ਹਾ ਚੱਲਦਾ ਰਹੇ, ਰੋਟੀ ਪੱਕਦੀ ਰਹੇ, ਉਹਨਾਂ ਦੀ ਮਦਦ ਕਰਾਂਗੇ।
ਗਰੰਟੀ ਬਾਰੇ ਵੀ ਦੱਸ ਦਿਓ।
ਉਹ ਮਾਨ ਸਾਹਿਬ ਨੇ ਦੱਸਤਾ ਤੁਹਾਨੂੰ ਵੀ ਬਸ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜੀ ਉਹ 1000 ਰੁਪਏ ਵਾਲੀ ਗਰੰਟੀ ਆ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਡੀਆਂ ਭੈਣਾਂ ਨੂੰ ਦੇਣਗੇ। ਧੰਨਵਾਦ।